ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਨਿਮਖ ਨ ਬਿਸਰੋ ਜੀ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਸਾਧ ਸੰਗਤ ਜੀ, ਅੱਜ ਦਾ ਜੋ ਦੀਵਾਨ ਸਜਾਇਆ ਗਿਆ ਹੈ, ਬੜੇ ਵਡਭਾਗੇ ਹੋ ਤੁਸੀਂ ਜੋ ਸਮਾਂ ਕੱਢ ਕੇ ਗੁਰੂ ਦੀ ਗੋਦ ਵਿੱਚ ਵਿਰਾਜਮਾਨ ਹੋ। ਉਹ ਐਕਚੁਅਲੀ ਸਾਨੂੰ ਉਹ ਭੈਣ ਜੀ ਦਾ ਨਾਮ ਤਾਂ ਯਾਦ ਹੈ, ਉਹਨਾਂ ਦੇ ਹਸਬੈਂਡ ਦਾ ਨਾਮ ਮੈਂ ਪੁੱਛ ਰਿਹਾ ਸੀ। ਅੱਜ ਜਸਪਾਲ ਸਿੰਘ, ਉਹਨਾਂ ਦਾ ਪ੍ਰੋਗਰਾਮ, ਉਹਨਾਂ ਨੇ ਲੰਗਰ ਦੀ ਸੇਵਾ ਲਈ ਹੈ ਤੇ ਉਹਨਾਂ ਦੇ ਬੇਟੇ ਦਾ ਹੈਪੀ ਬਰਥਡੇ, ਉਹਨਾਂ ਦੇ ਉਹਨਾਂ ਨੇ ਦਾਦਾ ਦਾਦੀ ਮਲਕੀਤ ਸਿੰਘ ਤੇ ਸਤਪਾਲ ਕੌਰ ਜੀ, ਬਹੁਤ ਮੁਬਾਰਕਾਂ ਤੁਹਾਨੂੰ। ਬਹੁਤ ਘੱਟ ਪਰਿਵਾਰ ਹੁੰਦੇ ਨੇ ਜੋ ਆਪਣੀ ਖੁਸ਼ੀਆਂ ਗੁਰੂ ਦੇ ਨਾਮ ਨਾਲ ਸਾਂਝੀਆਂ ਕਰਦੇ ਹਨ। ਤੁਸੀਂ ਵਡਭਾਗੇ ਹੋ ਜੋ ਗੁਰੂ ਦਾ ਓਟ ਆਸਰਾ ਲੈਂਦੇ ਹੋ ਹਰ ਖੁਸ਼ੀ ਵਿੱਚ। ਛੋਟੇ ਜਿਹੇ ਬੱਚੇ ਬੜੇ ਪਿਆਰੇ ਨੇ ਦੋਨੇ। ਖੁਸ਼ੀ ਬੇਟੀ ਉਹ ਹਾਰਮੋਨੀਅਮ ਸਿੱਖਦੀ ਹੈ, ਕੀਰਤਨ ਸਿੱਖਦੀ ਹੈ, ਤੇ ਉਹ ਬੇਟਾ ਵੀ ਜਦੋਂ ਆ ਕੇ ਬਹਿੰਦਾ ਤਾਂ ਉਹ ਵੀ ਆਪਣੇ ਆਪ ਉਹਦੇ ਅੰਦਰ ਉਹ ਚੀਜ਼ਾਂ ਜਾਂਦੀਆਂ ਜਦੋਂ ਬੱਚਾ ਕੋਲ ਬਹਿੰਦਾ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਬੱਚਿਆਂ ਨੂੰ ਅਸੀਸ ਬਖਸ਼ੀਏ। ਸ਼ਬਦ ਪੜ੍ਹਨ ਜਾ ਰਹੇ ਹਾਂ, ਪੂਤਾ ਮਾਤਾ ਕੀ ਆਸੀਸ। ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਆਪ ਜੀ ਸਾਰਿਆਂ ਨੂੰ ਸ਼ਬਦ ਯਾਦ ਹੀ ਹੈ, ਨਾਲ ਨਾਲ ਸਭ ਨੇ ਉਚਾਰਨ ਕਰਨਾ ਹੈ ਜੀ। ਪੂਤਾ ਮਾਤਾ ਕੀ ਆਸੀਸ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ।
ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਜਿਸ ਸਿਮਰਤ ਸਭ ਕਿਲਮਿਖ ਨਾਸੈ, ਜਿਸ ਸਿਮਰਤ ਸਭ ਕਿਲਮਿਖ ਨਾਸੈ, ਪਿਤਰੀ ਹੋਏ ਉਧਾਰੋ। ਸੋ ਹਰਿ ਹਰ ਤੁਮ ਸਦ ਹੀ ਜਾਪੋ। ਸੋ ਹਰਿ ਹਰ ਸਦ ਤੁਮ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਸਤਿਗੁਰ ਤੁਮ ਕੋ ਹੋਏ ਦਇਆਲਾ, ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਤ ਸੰਗ ਤੇਰੀ ਪ੍ਰੀਤ। ਕਾਪੜ ਪਤ ਪਰਮੇਸ਼ਰ ਰਾਖੀ। ਕਾਪੜ ਪਤ ਪਰਮੇਸ਼ਰ ਰਾਖੀ। ਭੋਜਨ ਕੀਰਤਨ ਨੀਤ। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ। ਰੰਗ ਤਮਾਸ਼ਾ ਪੂਰਨ ਆਸਾ। ਕਬਹਿ ਨ ਵਿਆਪੈ ਚਿੰਤਾ। ਪੂਤਾ ਮਾਤਾ ਕੀ ਆਸੀਸ। ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼। ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਭਵਰ ਤੁਮਾਰਾ ਇਹੋ ਮਾਨ ਹੋਵੋ, ਭਵਰ ਤੁਮਾਰਾ ਇਹ ਮਾਨ ਹੋ, ਹਰ ਚਰਨਾ ਹੋਵੋ ਕੌਲਾ। ਹਰ ਚਰਨਾ ਹੋਵੋ ਕੌਲਾ। ਨਾਨਕ ਦਾਸ ਉਨ ਸੰਗ ਲਪਟਾਇਓ, ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਨਿਮਖ ਨ ਬਿਸਰੋ ਤੁਮ ਕੋ।
ਹਰ ਹਰ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ। ਸੰਗਤ ਜੀ, ਸੱਚੀ ਇਹ ਜੋ ਮਾਪਿਆਂ ਦੀ ਅਸੀਸਾਂ ਹੁੰਦੀਆਂ ਨੇ ਨਾ, ਇਹ ਬੰਦੇ ਨੂੰ ਤਾਰ ਦਿੰਦੀਆਂ ਨੇ। ਆਪਣੇ ਮਾਪਿਆਂ ਦਾ, ਜਿਨ੍ਹਾਂ ਦੇ ਮਾਪਿਓ ਬੈਠੇ ਨੇ, ਉਹਨਾਂ ਦੀ ਕਦਰ ਕਰਿਆ ਕਰੋ, ਉਹਨਾਂ ਦਾ ਕਹਿਣਾ ਮੰਨਿਆ ਕਰੋ। ਇੱਕ ਛੋਟੀ ਜਿਹੀ ਮੈਨੂੰ ਸਾਖੀ ਯਾਦ ਆਈ ਹੈ, ਪਰ ਉਹ ਆਪਣੇ ਸਿੱਖ ਧਰਮ ਨਾਲ ਨਹੀਂ ਰਿਲੇਟਡ, ਉਹ ਮੁਸਲਿਮ ਧਰਮ ਦੀ ਇਹ ਸਾਖੀ ਹੈ ਕਿ ਮਾਂ ਦੀਆਂ ਅਸੀਸਾਂ, ਜਦੋਂ ਮਾਂ ਅਸੀਸਾਂ ਦਿੰਦੀ ਹੈ ਤੇ ਮਾਂ ਕਿੱਥੇ ਤੱਕ ਬੰਦੇ ਨੂੰ ਪਹੁੰਚਾ ਦਿੰਦੀ ਹੈ। ਸਾਧ ਸੰਗਤ ਜੀ, ਜਿਵੇਂ ਆਪਾਂ ਬ੍ਰਹਮ ਗਿਆਨੀ ਕਹਿੰਦੇ ਆ, ਸੰਤ ਅਵਸਥਾ ਕਹਿੰਦੇ ਆ, ਉਵੇਂ ਮੁਸਲਮਾਨਾਂ ਵਿੱਚ ਖਲੀਫਾ ਕਿਹਾ ਜਾਂਦਾ। ਜਿਵੇਂ ਆਪਾਂ ਬ੍ਰਹਮ ਗਿਆਨੀ ਕਹਿੰਦੇ ਆ, ਉਹ ਖਲੀਫਾ ਕਹਿੰਦੇ ਨੇ। ਤੇ ਇਸੇ ਤਰ੍ਹਾਂ ਇੱਕ ਇਬਰਾਹਿਮ ਹੋਇਆ, ਉਸ ਨੂੰ ਖਲੀਫਾ ਆਖਦੇ ਸਨ, ਇਬਰਾਹਿਮ ਖਲੀਫਾ। ਉਸ ਬੰਦੇ ਦੀ ਇੰਨੀ ਭਗਤੀ ਸੀ, ਉਹ ਪ੍ਰਮਾਤਮਾ ਨਾਲ ਸਿੱਧੀ ਗੱਲਬਾਤ ਹੁੰਦੀ ਸੀ ਉਸਦੀ, ਇੰਨੀ ਜ਼ਿਆਦਾ ਉਸ ਦੀ ਬੰਦਗੀ ਭਗਤੀ। ਸੁਰਤ ਕਰਕੇ ਉਸ ਨੂੰ ਮੌਕਾ ਮਿਲਦਾ ਸੀ ਉਸ ਪਰਮਾਤਮਾ ਕੋਲ ਜਾਣ ਦਾ। ਉਹ ਕਹਿ ਉਹਨਾਂ ਦੇ ਲਫ਼ਜ਼ਾਂ ਵਿੱਚ ਕਹਿ ਦਿੰਦੇ ਆ ਜੰਨਤ ਜਾਣ ਦਾ। ਜਦੋਂ ਜੰਨਤ ਗਿਆ ਤਾਂ ਪਰਮਾਤਮਾ ਵੱਲੋਂ ਉਸ ਲਈ ਇੱਕ ਅਲੱਗ ਮਹਿਲ ਤਿਆਰ ਕੀਤਾ ਜਾ ਰਿਹਾ ਸੀ, ਬੜਾ ਵਧੀਆ ਸ਼ਾਨਦਾਰ। ਉਸਨੇ ਪੁੱਛਿਆ ਵੀ ਇਹ ਮੇਰੇ ਲਈ ਤਿਆਰ ਹੋ ਰਿਹਾ? ਕਹਿੰਦੇ ਬਿਲਕੁਲ ਜੀ, ਜੋ ਤੁਸੀਂ ਭਗਤੀ ਕਰੀ ਹੈ, ਜੋ ਤੁਸੀਂ ਰੱਬ ਨੂੰ ਮੰਨਿਆ ਹੈ, ਜੋ ਉਸ ਅੱਲਾਹ ਤਾਲਾ ਦੀ ਖਿਦਮਤ ਕੀਤੀ ਹੈ। ਉਹ ਉਸ ਜਗ੍ਹਾ ਦਾ ਰਾਜਾ ਸੀ, ਦੁਨਿਆਵੀ ਜਿੱਥੇ ਉਹ ਰਹਿ ਰਿਹਾ ਸੀ ਉਸ ਏਰੀਏ ਦਾ ਉਹ ਰਾਜਾ ਸੀ। ਉਹ ਬੜਾ ਮਹਾਨ, ਬੜਾ ਅਮੀਰ ਰਾਜਾ ਸੀ, ਪਰ ਆਪਣੀ ਪ੍ਰਜਾ ਦਾ ਵੀ ਪੂਰਾ ਧਿਆਨ ਰੱਖਦਾ ਸੀ।
ਤੇ ਕੁਝ ਦੇਰ ਬਾਅਦ ਜਦੋਂ ਫੇਰ ਉਹ ਜੰਨਤ ਜਾਂਦਾ ਸੁਰਤ ਕਰਕੇ, ਉਸੇ ਤਰ੍ਹਾਂ ਦਾ ਮਹਿਲ ਇੱਕ ਹੋਰ ਤਿਆਰ ਹੋ ਰਿਹਾ ਹੁੰਦਾ ਹੈ। ਉਹ ਪਰਮਾਤਮਾ ਨੂੰ ਕੁਐਸਚਨ ਕਰਦਾ ਹੈ, ਪ੍ਰਸ਼ਨ ਕਰਦਾ ਹੈ ਵੀ ਹੇ ਪਰਮਾਤਮਾ ਜੀ, ਇਹ ਕਿਸ ਦਾ ਮਹਿਲ ਤਿਆਰ ਹੋ ਰਿਹਾ ਹੈ? ਮੇਰੇ ਵਰਗਾ ਸੇਮ ਕੋਈ ਹੋਰ ਖਲੀਫਾ, ਕੋਈ ਹੋਰ ਵੀ ਆ ਰਿਹਾ ਹੈ? ਉਹ ਕਹਿੰਦੇ ਹਾਂ। ਉਹ ਕਹਿੰਦਾ ਮੇਰੇ ਜਿੰਨੀ ਭਗਤੀ ਹੈ, ਮੇਰੇ ਜਿੰਨਾ ਉਸਦਾ ਆਚਰਣ ਹੈ? ਉਹ ਕਹਿੰਦੇ ਨਹੀਂ, ਤੇਰੇ ਜਿੰਨੀ ਭਗਤੀ ਨਹੀਂ, ਤੇਰੇ ਜਿੰਨਾ ਆਚਰਣ ਨਹੀਂ, ਤੇਰੇ ਜਿੰਨਾ ਨਾਮ ਨਹੀਂ ਜਪਦਾ। ਫਿਰ ਕਹਿੰਦੇ ਕਿਵੇਂ ਉਸਦਾ ਇੱਥੇ ਘਰ ਬਣ ਸਕਦਾ, ਉਹਦਾ ਮਹਿਲ ਜੰਨਤ ਵਿੱਚ ਕਿਵੇਂ ਹੋ ਸਕਦਾ ਹੈ? ਉਹ ਕਹਿੰਦੇ ਤੇਰੇ ਹੀ ਰਾਜ ਵਿੱਚ ਉਹ ਰਹਿੰਦੇ ਨੇ, ਉਸ ਦੀ ਇੱਕ ਅੰਨੀ ਮਾਂ ਹੈ, ਉਹ ਰੋਜ਼ ਆਪਣੀ ਅੰਨੀ ਮਾਂ ਦੀ ਸੇਵਾ ਕਰਦਾ ਹੈ, ਸਵੇਰੇ ਉੱਠਦਾ ਹੈ, ਉਸ ਨੂੰ ਪਰਮਾਤਮਾ ਦਾ ਨਾਮ ਜਪਾਉਂਦਾ ਹੈ, ਉਸ ਦੀ ਸੇਵਾ ਕਰਦਾ ਹੈ, ਉਸ ਨੂੰ ਨਲਾਉਂਦਾ ਧਲਾਉਂਦਾ, ਰੋਟੀ ਪਾਣੀ ਸਾਰਾ ਕੁਝ ਕਰਦਾ ਹੈ। ਤੇ ਉਸ ਦੀ ਮਾਂ ਰੋਜ਼ ਸਵੇਰੇ ਉੱਠ ਕੇ ਇਹੀ ਦੁਆ ਮੰਗਦੀ ਹੈ, ਹੇ ਪਰਮਾਤਮਾ, ਮੇਰੇ ਪੁੱਤ ਦਾ ਰੁਤਬਾ ਇਬਰਾਹਿਮ ਖਲੀਫਾ ਵਰਗਾ ਹੋਵੇ। ਹੇ ਵਾਹਿਗੁਰੂ ਜੀ, ਹੇ ਅੱਲਾਹ ਤਾਲਾ, ਮੇਰੇ ਪੁੱਤ ਦਾ ਰੁਤਬਾ ਇਬਰਾਹਿਮ ਖਲੀਫਾ ਵਰਗਾ ਹੋਵੇ। ਸਿਰਫ ਮਾਂ ਦੀਆਂ ਦੁਆਵਾਂ ਕਰਕੇ ਹੀ ਉਸ ਬੱਚੇ ਨੂੰ ਜੰਨਤ ਨਸੀਬ ਹੋਈ। ਸੋ ਮਾਂ-ਬਾਪ ਦੀਆਂ ਦੁਆਵਾਂ ਜ਼ਰੂਰ ਲਿਆ ਕਰੋ, ਬਦਦੁਆਵਾਂ ਨਾ ਲਿਆ ਕਰੋ, ਉਹਨਾਂ ਨੂੰ ਖੁਸ਼ ਰੱਖਿਆ ਕਰੋ, ਜਿੰਨਾ ਹੋ ਸਕਦਾ ਉਹਨਾਂ ਦਾ ਧਿਆਨ ਰੱਖਿਆ ਕਰੋ। ਸੋ ਇੱਕ ਵਾਰੀ ਇਹੀ ਪੰਕਤੀ ਆਪਾਂ ਸੰਗਤੀ ਰੂਪ ਵਿੱਚ ਉਚਾਰਨ ਕਰਾਂਗੇ ਜੀ, ਸਾਰੇ ਰਲ ਕੇ ਬੋਲਣਾ ਜੀ। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਨਿਮਖ ਨ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਪੂਤਾ ਮਾਤਾ ਕੀ ਆਸੀਸ, ਪੂਤਾ ਮਾਤਾ ਕੀ ਆਸੀਸ।